ਸਤਿ ਸ਼੍ਰੀ ਅਕਾਲ ਜੀ। ਜਿਵੇਂ ਅੰਮ੍ਰਿਤਪਾਲ ਮਹਿਰੋਂ ਨੇ kamalkaur ਵਾਲੇ ਕਾਂਡ ਤੋਂ ਬਾਅਦ ਦੂਜਾ ਨਾਮ ਬੀਬੀ ਲੁਥਰਾ ਦਾ ਲਿਆ, ਉਵੇਂ ਹੀ ਬਾਕੀਆਂ ਨੂੰ ਵੀ ਥੋੜ੍ਹੀ ਜਿਹੀ ਤਾੜਨਾ ਕੀਤੀ ਤੇ ਇਹ ਜਿਹੜੇ ਅਸ਼ਲੀਲ ਕੰਟੈਂਟ ਪਾਉਂਦੇ ਸੀ, ਇੱਦਾਂ ਨਿਕਲ ਕੇ ਆਏ ਜਿੱਦਾਂ ਮੀਂਹ ਪਏ ਤੋਂ ਬਾਅਦ ਭੋਕੜ ਨਹੀਂ ਨਿਕਲਦੇ ਹੁੰਦੇ ਡੁੱਡਾਂ ਚੋਂ, ਇਸ ਤਰ੍ਹਾਂ ਸਾਰੇ ਨਿਕਲ ਕੇ ਬਾਹਰ ਆ ਗਏ। ਤੇ ਉਹਨਾਂ ਨੇ ਕਿਹਾ, ਭਾਈ ਆ ਬੀਬੀ ਲੁਥਰਾ ਇਹ ਵੀ ਬਹੁਤ ਗੰਦ ਪਾਉਂਦੀ ਆ, ਅਸੀਂ ਇਹਨੂੰ ਪਹਿਲਾਂ ਕਿਹਾ ਵੀ ਸੀਗਾ, ਪਰ ਹੁਣ ਇਹਦਾ ਨੰਬਰ ਵੀ ਲਾਵਾਂਗੇ, ਵਾਰੀ ਇਹਦੀ ਵੀ ਆ, ਟਲ ਜਾਵੇ। ਤੇ ਇਹ ਫਿਰ ਭੱਜੀ ਭੱਜੀ ਪੁਲਿਸ ਕੋਲ ਗਈ ਤੇ ਉੱਥੇ ਆਪਣੀ ਕੰਪਲੇਂਟ ਵੀ ਲਿਖਾਈ ਤੇ ਮੀਡੀਆ ਦੇ ਸਾਹਮਣੇ ਰੋਣ ਲੱਗ ਪਈ। ਇਹਦੇ ਤੋਂ ਗੱਲ ਨਹੀਂ ਹੋਈ ਕਿਉਂਕਿ ਇਹਨੂੰ ਟੈਨਸ਼ਨ ਹੀ ਇੰਨੀ ਸੀਗੀ ਵੀ ਤੁਹਾਨੂੰ ਪਤਾ ਹੀ ਆ ਡਰ ਹੁੰਦਾ, ਕਿਉਂਕਿ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਵੀ ਅਸੀਂ ਧੁੱਤ ਟਿਕਟ ਨਹੀਂ ਦੇਣਾ, ਅਸੀਂ ਹੋਰ ਹੀ ਹੱਲ ਕਰਾਂਗੇ ਵੀ ਜਿੰਨੇ ਕੁ ਸੋਸ਼ਲ ਮੀਡੀਆ ਤੋਂ ਕਮਾਏ ਉਹ ਤਾਂ ਉੱਪਰ ਲੱਗਣਗੇ, ਉਹ 'ਤੇ ਆਪਣੇ ਰਿਸ਼ਤੇਦਾਰਾਂ ਤੋਂ ਵੀ ਮੰਗ ਮੰਗ ਕੇ ਲਾ ਕੇ ਥੱਕ ਜਾਣਗੇ, ਕਿਉਂਕਿ ਜੋ ਕੁਛ ਇਹਨੇ ਸਮਾਜ ਨੂੰ ਪਰੋਸਿਆ ਆ, ਸਾਡੇ ਬੱਚਿਆਂ ਨੂੰ ਛੁੱਟੀਆਂ ਹੋਈਆਂ ਆ, ਕੰਟੈਂਟ ਨਹੀਂ ਦੇਖ ਸਕਦੇ ਜਿਹੜਾ। ਫਿਰ ਉਹਨੇ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਵਾ ਬਾਹਰਲੇ ਤਾਂ ਬੰਦੇ ਉਹਨਾਂ ਦੀਆਂ ਕੋਈ ਸਾਈਟਾਂ ਬਣੀਆਂ, ਇਹ ਤਾਂ ਸੋਸ਼ਲ ਮੀਡੀਆ 'ਤੇ ਸਿੱਟੀ ਜਾਂਦੇ, ਆਮ ਜਿਹੜਾ ਲੋਕਾਂ ਨੇ ਵਰਤਣਾ। ਇਸ ਕਰਕੇ ਸਾਨੂੰ ਇਹ ਸਾਰਾ ਕੁਝ ਕਰਨਾ ਪਿਆ ਆ। ਮੇਰੇ ਦੋ ਭਰਾ ਚਲ ਗਏ ਆ kamalkaur ਵਾਲੇ ਕੇਸ 'ਚ ਚਲ ਗਏ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਤੇ ਬਾਕੀ ਇਹਨਾਂ ਨੂੰ ਵੀ ਉਠਾਉਣਾ ਆ। ਤੇ ਇੱਕ ਹੋਰ ਕੁੜੀ ਦਾ ਵੀ ਨਾਮ ਲਿਆ ਜਿਹੜੀ ਕਿ ਰਾਤ ਦੀ ਬਹੁਤ ਤਹਿਕੀ ਡਰੀ ਹੋਈ ਆ, ਮਾਫੀਆਂ ਵੀ ਮੰਗ ਰਹੀ ਆ। ਉਹ ਵਾਲੀ ਉਹਦੇ 'ਤੇ ਅਗਲੀ ਵੀਡੀਓ 'ਚ ਗੱਲ ਕਰੂੰਗਾ, ਮੈਂ ਦੱਸੂੰਗਾ ਉਹਦੇ 'ਤੇ ਵੀ ਸਾਰੀ ਵੀ ਬਣੀ ਕੀ ਗੱਲ ਹੈ, ਕਿਵੇਂ ਬਾਹਰੋਂ ਕਾਲਾਂ ਆਈਆਂ, ਕਾਲ ਆਉਣ ਤੋਂ ਬਾਅਦ ਕੀ ਉਹਦੇ ਨਾਲ ਤੇ ਕਾਲ ਕਰਨ ਵਾਲੇ ਕੌਣ ਸੀਗੇ। ਤੇ ਇਹਦੇ ਨਾਲ ਇਹਨੂੰ ਹਾਲਾਂਕਿ ਕੋਈ ਮੈਸੇਜਾਂ ਦੇ ਥਰੂ ਨਹੀਂ, ਪਰ ਲੋਕ ਇਹਦੀਆਂ ਵੀਡੀਓ ਦੇ ਥੱਲੇ ਕਮੈਂਟਾਂ 'ਚ ਕਹਿ ਰਹੇ ਆ ਵੀ ਆ ਗਏ, ਆ ਗਿਆ ਮਹਿਰੋਂ, ਆ ਗਿਆ ਮਹਿਰੋਂ, ਤੇ ਫਿਰ ਉਹ ਡਰ ਤਾਂ ਬਣ ਹੀ ਜਾਂਦਾ ਆ। ਕਿਉਂਕਿ ਤੁਸੀਂ ਦੱਸੋ ਇਹਦੇ ਬਾਰੇ ਕੀ।